ਅੱਜ ਪੰਜਾਬ ਸਟੇਟ ਕਰਮਚਾਰੀ ਦਲ ਦੇ ਮੁੱਖ ਦਫ਼ਤਰ ਵਿਖੇ ਮੁਲਾਜ਼ਮਾਂ ਦੀ ਸੁੱਚਾ ਸਿੰਘ ਰੈਲੋਂ ਦੀ ਪ੍ਰਧਾਨਗੀ ਹੇਠ ਮੀਟਿੰਗ ਹੋਈ, ਜਿਸ ਵਿੱਚ ਇੱਕ ਮਜ਼ਦੂਰ ਡੇ ਨੂੰ ਮਨਾਉਣ ਸੰਬੰਧੀ ਵਿਚਾਰਾਂ ਕੀਤੀਆਂ। ਇੱਕ ਮਈ ਨੂੰ ਇੱਥੋਂ ਬੱਸ ਲੈ ਕੇ ਮੁਲਾਜ਼ਮ ਜਾਣਗੇ ਔਰ ਸ਼ਿਕਾਗੋ ਦੇ ਜਿਹੜੇ ਸ਼ਹੀਦ ਹੋਏ ਆ, ਉਹਨਾਂ ਨੂੰ ਸ਼ਰਧਾਂਜਲੀ ਅਰਪਣ ਕਰਨੀ ਹੈ। ਉਹਨਾਂ ਨੂੰ ਅ, ਹਮੇਸ਼ਾ ਲਈ ਯਾਦ ਕਰਨ ਲਈ ਅਸੀਂ ਹਰ ਸਾਲ ਦੀ ਤਰ੍ਹਾਂ ਉੱਥੇ ਜਿਹੜਾ ਹੈਗਾ ਹਰ ਜਗ੍ਹਾ, ਹਰ ਜ਼ਿਲ੍ਹੇ ਦੇ ਵਿੱਚ ਬਾਰ-ਬਾਰ ਅਸੀਂ ਜਿਹੜਾ ਹੈਗਾ ਮਜ਼ਦੂਰ ਡੇ ਮਨਾਉਂਦੇ ਹਾਂ। ਤੇ ਇੱਥੋਂ ਸਾਰਿਆਂ ਨੂੰ ਅਸੀਂ ਅਪੀਲ ਕੀਤੀ ਹੈ ਕਿ ਵੀ ਜਿਹੜਾ ਮਜ਼ਦੂਰ ਡੇ ਹੈਗਾ, ਸਾਰਿਆਂ ਨੇ ਉੱਥੇ ਜਾਣ ਦੀ ਕਿਰਪਾਲਤਾ ਕਰਨੀ ਹੈ। ਔਰ ਇਸ ਮੀਟਿੰਗ ਦੇ ਵਿੱਚ ਮੁਲਾਜ਼ਮਾਂ ਦੀਆਂ ਮੰਗਾਂ ਦੇ ਸੰਬੰਧ ਵਿੱਚ ਵੀ ਵਿਚਾਰ ਵਟਾਂਦਰਾ ਕੀਤਾ ਗਿਆ, ਜਿਸ ਵਿੱਚ ਸਰਕਾਰ ਤੋਂ ਮੰਗ ਕੀਤੀ ਗਈ ਹੈ। ਬਹੁਤ ਸਾਰੀਆਂ ਜਿਹੜੀਆਂ ਮੰਗਾਂ ਨੇ ਕਾਫੀ ਸਮੇਂ ਤੋਂ ਲਟਕਦੀਆਂ ਨੇ, ਉਹਦੇ ਸੰਬੰਧ ਦੇ ਵਿੱਚ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਵੀ ਜਿਹੜਾ ਮੁਲਾਜ਼ਮਾਂ ਦੇ ਰਹਿੰਦੇ ਜਿਹੜੇ ਕੰਮ ਨੇ, ਉਹ ਸ- ਜਲਦੀ ਤੋਂ ਜਲਦੀ ਕੀਤੇ ਜਾਣ। ਧੰਨਵਾਦ।
ਇਹ ਸੂਬਾ ਪੱਧਰੀ ਮਨਾਇਆ ਜਾ ਰਿਹਾ ਪਟਿਆਲੇ?
ਜਿਹੜੀ ਪੰਜਾਬ ਦੇ ਵਿੱਚ ਸੂਬਾ ਪੱਧਰੀ ਜਿਹੜੀ ਹੈਗੀ ਆ, ਜ਼ਿਲ੍ਹਾ ਪਟਿਆਲੇ ਵਿਖੇ ਜਿਹੜੀ ਹੈਗੀ ਆ ਮਜ਼ਦੂਰ ਡੇ ਮਨਾਇਆ ਜਾ ਰਿਹਾ ਹੈ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤੋਂ ਸਾਰੇ ਉੱਥੇ EMPLOYEE ਜਿਹੜੇ ਹੈਗੇ ਆ ਉੱਥੇ ਪਹੁੰਚਣਗੇ ਤੇ ਬਹੁਤ ਵੱਡੀ ਅ, ਉੱਥੇ ਸਮਰੱਥਾ ਦੇ ਵਿੱਚ ਜਿਹੜੇ ਹੈਗੇ ਆ ਤੇ ਲੋਕ ਪਹੁੰਚਣਗੇ, ਮੁਲਾਜ਼ਮ ਪਹੁੰਚਣਗੇ। ਤੇ ਹਰ ਸਾਲ ਦੀ ਤਰ੍ਹਾਂ ਅਸੀਂ ਜਿਹੜਾ ਹੈਗਾ ਮਜ਼ਦੂਰ ਡੇ ਮਨਾਇਆ ਜਾਂਦਾ ਪੰਜਾਬ ਸਟੇਟ ਕਰਮਚਾਰੀ ਦਲ ਵੱਲੋਂ, ਜਿਹਦੀ ਪ੍ਰਧਾਨਗੀ ਸਾਡੇ ਹਰੀ ਸਿੰਘ ਟੌਹੜਾ ਜੀ ਕਰਦੇ।